ਜਦੋਂ ਅਸੀਂ ਫਿਲਿੱਪੀਆਂ ਦੀ ਕਿਤਾਬ 4 ਅਧਿਆਏ, ਇਹੀ 4 ਅਧਿਆਏ, ਜਦੋਂ ਅਸੀਂ ਉਹਦੀ 7 ਆਇਤ ਪੜ੍ਹਦੇ ਹਾਂ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੋਇਆ, "ਅਤੇ ਪਰਮੇਸ਼ਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡੇ ਮਨਾਂ ਤੇ ਸੋਚਾਂ ਦੀ ਕੀ ਕਰੇਗੀ ਉਹ?" ਹਾਲੇਲੂਇਆ। ਮਸੀਹ ਜਿਹੜੀ ਸਮਝ ਆ ਨਾ ਪਰਮੇਸ਼ਰ ਦੀ ਜਿਹੜੀ ਆ, ਹਾਲੇਲੂਇਆ, ਸਾਡੀ ਬੁੱਧ ਨਾਲ ਅਸੀਂ ਉਹਨੂੰ ਸਮਝ ਨਹੀਂ ਸਕਦੇ, ਪਰ ਜਦ ਮਸੀਹ ਦੀ ਸ਼ਾਂਤੀ ਆਉਂਦੀ ਹੈ ਨਾ, ਉਹ ਸਾਡੇ ਮਨਾਂ ਤੇ ਸੋਚਾਂ ਦੀ ਕੀ ਕਰਦੀ ਆ? ਉਹ ਰਾਖੀ ਕਰਦੀ ਆ। ਹਾਲੇਲੂਇਆ। ਜਦੋਂ ਅਸੀਂ ਥੋੜਾ ਵਚਨ ਵੱਲ, ਮੈਂ ਥੋੜਾ ਨਾ ਜਿੱਦਾਂ ਲਿਖਿਆ ਵੀ ਆ ਥੋੜਾ ਵਚਨ, ਤੁਸੀਂ ਸੁਣਨਾ ਆ। ਹਾਲੇਲੂਇਆ। ਪਹਿਲਾ ਟੌਪਿਕ ਬਣਾ ਕੇ, ਪਹਿਲਾਂ ਪਰਮੇਸ਼ਰ ਦੀ ਸ਼ਾਂਤੀ ਬਾਰੇ ਅਸੀਂ ਪੜ੍ਹਾਂਗੇ। ਤੁਹਾਡੇ ਸੋਚਾਂ ਦੀ ਰਾਖੀ ਕਰਦੀ ਹੈ ਜਿਹੜੀ ਪਰਮੇਸ਼ਰ ਦੀ ਸ਼ਾਂਤੀ। ਜਦੋਂ ਪਰਮੇਸ਼ਰ ਦੀ ਸ਼ਾਂਤੀ ਆਉਂਦੀ ਹੈ ਨਾ, ਉਹ ਕੀ ਕਰਦੇ ਆ? ਸੋਚਾਂ ਹੀ ਸੋਚਦੇ ਰਹਿੰਦੇ, ਹੁਣ ਆਹ ਕੀ ਹੋਵੇਗਾ, ਆਹ ਕੀ ਹੋ ਜਾਏਗਾ। ਸੋਚਾਂ ਹੀ ਹੈ ਨਾ। ਬੈਠੇ ਅਸੀਂ ਪ੍ਰਾਰਥਨਾ ਤੇ ਹੁੰਦੇ ਆ, ਮੇਰਾ ਬੱਚਾ ਬਾਜ਼ਾਰ ਗਿਆ ਆ, ਹਾਲੇ ਤੱਕ ਮੁੜਿਆ ਕਿਉਂ ਨਹੀਂ ਹੈਗਾ? ਹਾਲੇਲੂਇਆ। ਮੈਂ ਆਹ ਕੰਮ ਕਰਨਾ ਸੀਗਾ, ਉਹ ਮੈਂ ਫਲਾਨੀ ਭੈਣ ਕੋਲ ਜਾ ਕੇ ਬਹਿਣਾ ਸੀਗਾ, ਉਹ ਮੈਂ ਖੇਤ 'ਚ ਜਾਣਾ ਸੀ, ਪਾਣੀ ਲਾਉਣ ਜਾਣਾ ਸੀਗਾ। ਵੱਖਰੇ ਵੱਖਰੇ ਤਰੀਕਾ, ਮਤਲਬ ਸੋਚਾਂ, ਬੈਠੇ ਅਸੀਂ ਪ੍ਰਾਰਥਨਾ ਤੇ ਆ। ਹਾਲੇਲੂਇਆ। ਅੰਦਰ ਸ਼ਾਂਤੀ ਨਹੀਂ ਹੈਗੀ, ਅੰਦਰ ਤਸੱਲੀ ਨਹੀਂ ਹੈਗੀ। ਜਿਹਦੇ ਕੋਲ ਬੈਠੇ ਆ, ਉਹ ਆਪੇ ਕਰੇਗਾ ਸਭ ਕੁਝ ਤੁਹਾਡੇ ਲਈ। ਟਾਈਮ ਟੇਬਲ ਆਪਣਾ ਬਣਾ ਲਓ ਕਿ ਇਸ ਵੇਲੇ ਮੈਂ ਆਹ ਕੰਮ ਕਰਨਾ ਆ, ਇਸ ਵੇਲੇ ਆਹ ਕੰਮ ਕਰਨਾ ਆ, ਇਸ ਵੇਲੇ ਮੈਂ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਕੀ ਕਰਨੀ ਆ? ਵਡਿਆਈ ਕਰਨੀ ਆ। ਹਾਲੇਲੂਇਆ। ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਸੋਚਾਂ ਦੀ ਕੀ ਕਰੇਗੀ? ਰਾਖੀ ਕਰੇਗੀ। ਪਰਮੇਸ਼ਰ ਦੀ ਸ਼ਾਂਤੀ ਮਨੁੱਖ ਦੀ ਚਿੰਤਾ ਦੇ ਵਿਪਰੀਤ ਆ। ਅਸੀਂ ਚਿੰਤਾ ਕਰਦੇ ਆ, ਪਰ ਪਰਮੇਸ਼ਰ ਦੀ ਸ਼ਾਂਤੀ ਇਹਦੇ ਉਲਟ ਆ। ਹਾਲੇਲੂਇਆ। ਅਸੀਂ ਸੋਚਦੇ ਆ, ਲੰਬੇ ਸਮੇਂ ਲਈ ਸੋਚਦੇ ਆ। ਹਾਲੇਲੂਇਆ। ਕੀ ਅਸੀਂ ਸੋਚਦੇ ਆ? ਲੰਮੇ ਸਮੇਂ ਲਈ ਸੋਚਦੇ ਆ, ਪਰ ਸਾਡੇ ਉੱਧਾਰਕਰਤਾ ਪ੍ਰਭੂ ਯਿਸੂ ਮਸੀਹ ਕੀ ਕਹਿੰਦੇ? ਕਿਸੇ ਗੱਲ ਦੀ ਚਿੰਤਾ ਨਾ ਕਰੋ। ਪ੍ਰਭੂ ਕੀ ਕਹਿੰਦੇ ਆ? ਕਿਸੇ ਗੱਲ ਦੀ ਚਿੰਤਾ ਨਾ ਕਰੋ। ਇਹ ਖਾਲੀ ਉਹਨੇ ਇਹੀ ਗੱਲ ਕਹੀ, ਕਿਸੇ ਗੱਲ ਦੀ ਚਿੰਤਾ ਨਾ ਕਰੋ। ਜਦੋਂ ਮੱਤੀ ਦੀ ਇੰਜੀਲ 6 ਅਧਿਆਇ ਉਹਦੀ 25 ਆਇਤ 'ਚ ਕੀ ਲਿਖਿਆ ਪ੍ਰਭੂ ਨੇ? ਕਿਸੇ ਗੱਲ ਦੀ ਚਿੰਤਾ ਨਾ ਕਰੋ, ਨਾ ਸਰੀਰ ਲਈ, ਨਾ ਪ੍ਰਾਣਾਂ ਲਈ ਚਿੰਤਾ ਕਰੋ, ਕੀ ਖਾਵਾਂਗੇ ਜਾਂ ਕੀ ਪਹਿਨਾਂਗੇ। ਪ੍ਰਭੂ ਨੇ ਸਾਰੀਆਂ ਗੱਲਾਂ ਉਸ ਵਿੱਚ ਲਿਖ ਦਿੱਤੀਆਂ 6 ਅਧਿਆਇ ਦੇ ਵਿੱਚ। ਹਾਲੇਲੂਇਆ। ਪਰ ਅਸੀਂ ਫਿਰ ਵੀ ਕੀ ਕਰਦੇ ਅਸੀਂ? ਸਾਡੀ ਸੋਚਾਂ ਜ਼ਿਆਦਾ, ਸਾਡਾ ਧਿਆਨ, ਸੋਚਦੇ ਹਾਂ ਅਸੀਂ। ਪ੍ਰਭੂ ਕਹਿੰਦੇ, ਸੋਚ ਕੇ ਤੁਸੀਂ ਆਪਣੀ ਉਮਰ ਦਾ ਇੱਕ ਪਲ ਵੀ ਵਧਾ ਨਹੀਂ ਸਕਦੇ, ਫਿਰ ਵੀ ਅਸੀਂ ਸੋਚਦੇ ਹਾਂ। ਹਾਲੇਲੂਇਆ। ਕਿਉਂਕਿ ਅਸੀਂ ਵਚਨ ਦੇ ਉਲਟ ਸੋਚਦੇ ਹਾਂ, ਫਿਰ ਕੀ ਹੁੰਦਾ? ਟੈਨਸ਼ਨ ਆਉਂਦੇ, ਬੋਝ ਆਉਂਦੇ ਆ।
ਉਲਟ ਸਥਿਤੀ ਆਉਂਦੀਆਂ ਆ, ਫਿਰ ਕੀ ਆ, ਉਹ ਮਤਲਬ ਕਈਆਂ ਨੂੰ ਕਿਸੇ ਤਰ੍ਹਾਂ ਦੀਆਂ ਬਿਮਾਰੀਆਂ, ਕਿੱਦਾਂ, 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 ਬੋਝ ਟੈਨਸ਼ਨਾਂ ਦੇ ਵਿੱਚ ਉਹ ਹੋਰ ਪਾਸੇ ਚਲੇ ਜਾਂਦੇ ਆ। ਪਰ ਜਦੋਂ ਅਸੀਂ ਵਚਨ ਦੇ ਅਨੁਸਾਰ ਵਚਨ ਵੱਲ ਧਿਆਨ ਕਰਦੇ ਕਿ ਸਾਡਾ ਪ੍ਰਭੂ ਕੀ ਕਹਿੰਦਾ ਆ। ਹਾਲੇਲੂਇਆ। ਤੁਸੀਂ ਇੰਨੀ ਗੱਲ ਹੀ ਰੱਖ ਲਓ ਨਾ ਕਿ ਪ੍ਰਭੂ ਨੇ ਇਹ ਗੱਲ ਕਹੀ ਆ, ਮੈਂ ਕਹਿੰਦਾ ਪ੍ਰਭੂ ਨੇ ਤੁਹਾਡੇ ਸਾਰੇ ਕੰਮਾਂ ਨੂੰ ਕਰਨੇ ਸ਼ੁਰੂ ਕਰ ਦੇਣਾ ਆ। ਹਾਲੇਲੂਇਆ। ਕਿਉਂਕਿ ਜਦੋਂ ਪ੍ਰਭੂ ਨੇ ਬੋਲਿਆ, ਪ੍ਰਭੂ ਪੂਰਾ ਕਰਦਾ। ਪ੍ਰਭੂ ਉਹਨੂੰ, ਜਦੋਂ ਪ੍ਰਭੂ ਸਲੀਬ ਤੇ ਚੜ੍ਹੇ, ਪ੍ਰਭੂ ਨੇ ਕਿਹਾ, "ਪੂਰਾ ਹੋਇਆ।" ਹਾਲੇਲੂਇਆ। ਉਹ ਪੂਰਾ ਕਰਨ ਲਈ ਜਾਗਦਾ ਰਹਿੰਦਾ ਆ। ਕਹਿੰਦਾ ਇਹ ਉਦੋਂ ਆਉਂਦੀ ਹੈ ਜਦੋਂ ਅਸੀਂ ਅਜਿਹੇ ਦਿਲਾਂ ਤੋਂ ਪਰਮੇਸ਼ਰ ਨੂੰ ਪੁਕਾਰਦੇ ਜਿਹੜੇ ਮਸੀਹ ਉੱਤੇ ਉਹਦੇ ਵਚਨ ਲਈ ਪੂਰੀ ਤਰ੍ਹਾਂ ਸਮਰਪਿਤ ਆ। ਜਦੋਂ ਅਸੀਂ ਫੈਸਲਾ ਕਰ ਲੈਂਦੇ ਇੱਕ ਕਿ ਮੈਂ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਨੀ ਆ, ਮੈਂ ਸੱਜੇ ਖੱਬੇ ਨਹੀਂ ਦੇਖਣਾ, ਮੈਂ ਕੁਛ ਨਹੀਂ ਕਰਨਾ, ਮੈਂ ਆਪਣੀ ਜੌਬ ਕਰਨੀ ਆ, ਮੈਂ ਆਪਣਾ ਬਿਜ਼ਨਸ ਕਰਨਾ ਆ, ਮੈਂ ਨਾਲ ਨਾਲ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਨੀ ਆ। ਹਾਲੇਲੂਇਆ। ਜਦੋਂ ਤੁਸੀਂ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਦੇ ਆ, ਤਾਂ ਪਰਮੇਸ਼ਰ ਨੇ ਯੋਹੰਨਾ ਦੀ ਅੰਜੀਲ 15 ਅਧਿਆਏ, ਜਦੋਂ ਅਸੀਂ ਉਹਦੀ 7 ਆਇਤ ਪੜ੍ਹਦੇ ਆ, ਪ੍ਰਭੂ ਕਹਿੰਦੇ, ਜੇ ਤੁਸੀਂ ਮੇਰੇ ਵਿੱਚ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਤਾਂ ਜੋ ਚਾਹੋ ਮੰਗੋ, ਉਹ ਤੁਹਾਡੇ ਲਈ ਹੋ ਜਾਵੇਗਾ। ਹਾਲੇਲੂਇਆ। ਜਦੋਂ ਸਾਡੀ ਚਿੰਤਾ ਕਰਨ ਲਈ ਹਾਜ਼ਰ ਆ, ਉਹ ਕਹਿੰਦਾ, ਤੁਸੀਂ ਮੈਨੂੰ ਆਪਣੀ ਚਿੰਤਾ ਦੇ ਦਿਓ, ਮੈਨੂੰ ਤੁਹਾਡਾ ਕੀ ਹੈ ਜੀ? ਫਿਕਰ ਆ। ਜਦੋਂ ਉਹ ਸਾਡੀ ਫਿਕਰ ਕਰਦਾ ਆ, ਫਿਰ ਸਾਡਾ ਕੰਮ ਆ ਕਿ ਅਸੀਂ ਸੱਜੇ ਖੱਬੇ ਦੀਆਂ ਗੱਲਾਂ ਵੱਲ ਧਿਆਨ ਹਟਾ ਕੇ ਪਹਿਲੀ ਗੱਲ ਅਸੀਂ ਪ੍ਰਭੂ ਦੇ ਵਿੱਚ ਰਹਿਣਾ ਆ। ਹਾਲੇਲੂਇਆ। ਪ੍ਰਭੂ ਕੀ ਕਹਿੰਦਾ? ਜੇ ਤੁਸੀਂ ਮੇਰੇ ਵਿੱਚ ਰਹੋ ਤੇ ਮੇਰੀਆਂ ਗੱਲਾਂ ਕਿਹਦੇ ਵਿੱਚ ਰਹਿਣ ਜੀ? ਵਚਨ ਤੁਹਾਡੇ ਵਿੱਚ ਰਹਿਣਾ ਚਾਹੀਦਾ। ਕਿਉਂਕਿ ਵਚਨ ਪ੍ਰਭੂ ਕਹਿੰਦੇ, ਇੱਕ ਬੀਜ ਬੀਜਣ ਵਾਲੇ ਨੇ ਬੀਜ ਬੀਜਿਆ, ਕੁਝ ਪੈਹੇ ਤੇ ਡਿੱਗਿਆ, ਕੁਝ ਪਥਰੀਲੀ ਜ਼ਮੀਨ ਵਿੱਚ ਡਿੱਗਿਆ, ਕੁਝ ਕੰਡਿਆਲੇ ਵਿੱਚ ਡਿੱਗਿਆ, ਕੋਈ ਕੁਝ ਉਪਜਾਊ ਜ਼ਮੀਨ ਵਿੱਚ ਡਿੱਗਿਆ। 30 ਗੁਣਾ, 60 ਗੁਣਾ, 100 ਗੁਣਾ। ਕਿਉਂਕਿ ਜਿੱਦਾਂ ਜਿੱਦਾਂ ਤੁਸੀਂ ਪਰਮੇਸ਼ਰ ਦੀ ਮਹਿਮਾ ਵਡਿਆਈ ਕਰਨੀ ਆ, ਜਿੰਨਾ ਤੁਸੀਂ ਪਰਮੇਸ਼ਰ ਦੇ ਨਾਲ ਚੱਲਣਾ, ਓਨਾ ਪਰਮੇਸ਼ਰ ਨੇ ਤੁਹਾਨੂੰ ਵਧਾਉਣਾ ਆ। ਹਾਲੇਲੂਇਆ। ਕਿਉਂਕਿ ਉਹ ਕਹਿੰਦਾ, ਤੇਰੀ ਅੰਸ਼ ਧਰਤੀ ਤੇ ਬਲਵੰਤ ਕੌਮ ਹੋਵੇਗੀ, ਸੱਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਉਹ ਸੱਚਿਆਂ ਦੀ ਪੀੜ੍ਹੀ ਨੂੰ ਕਹਿੰਦਾ, ਸੱਚਾਈ ਵਾਲੇ ਲੋਕ ਹੀ ਮੁਬਾਰਕ ਹੋਣਗੇ। ਹਾਲੇਲੂਇਆ। ਉਹਨੇ ਕਿਹਾ ਕਿ ਛਲ ਕਪਟ ਵਾਲੇ ਮੁਬਾਰਕ ਹੋਣਗੇ। ਉਹਨੇ ਕਿਹਾ ਧੋਖਾ ਦੇਣ ਵਾਲੇ ਮੁਬਾਰਕ ਹੋਣਗੇ। ਉਹਨੇ ਕਿਹਾ ਕਿ ਸੱਚਿਆਰਾਂ ਦੀ ਪੀੜ੍ਹੀ ਜਿਹੜੀ ਆ, ਸੱਚਿਆਂ ਦੀ ਪੀੜ੍ਹੀ ਮੁਬਾਰਕ ਹੋਣੀ ਆ। ਧਨ ਦੌਲਤ ਉਹਦੇ ਘਰ ਵਿੱਚ ਹੋ ਜਾਣਾ, ਕਿਸੇ ਗੱਲ ਦੀ ਕਮੀ ਘਾਟ ਨਹੀਂ ਆਉਣੀ। ਤੁਹਾਡਾ ਧਰਮ ਜਿਹੜਾ ਆ, ਪਰਮੇਸ਼ਰ ਦਾ ਧਰਮ ਜਿਹੜਾ ਸਦਾ ਤੁਹਾਡੇ ਨਾਲ ਨਾਲ ਤੁਹਾਡੀ ਅਗਵਾਈ ਕਰੇਗਾ।
ਹਾਲੇਲੂਇਆ। ਇਸ ਲਈ ਪਹਿਲੇ ਸਾਡਾ ਫਰਜ਼ ਬਣਦਾ ਕਿ ਅਸੀਂ ਪ੍ਰਭੂ ਦੇ ਵਿੱਚ ਰਹੀਏ। ਸਥਿਤੀਆਂ ਨੂੰ ਨਾ ਦੇਖੋ, ਹਾਲਾਤਾਂ ਨੂੰ ਨਾ ਦੇਖੋ। ਹਾਲੇਲੂਇਆ। ਪਰ ਜੋ ਪ੍ਰਭੂ ਕਹਿੰਦਾ ਆ, ਉਹਦੇ ਵੱਲ ਧਿਆਨ ਦਿਓ। ਹਾਲੇਲੂਇਆ। ਕਿਉਂਕਿ ਸ਼ੈਤਾਨ ਨੇ ਤੁਹਾਨੂੰ ਦਿਖਾਉਣਾ ਆ, ਜਿੱਦਾਂ ਭੈਣ ਜੀ ਹੁਣੀ, ਭੈਣ ਜੀ ਰਾਣੀ ਇੱਥੇ ਮਤਲਬ ਗਵਾਹੀ ਦੇ ਕੇ ਗਏ ਆ, ਜੇ ਉਸ ਸਮੇਂ ਦੀ ਸਥਿਤੀ ਜਾਂ ਹਾਲਾਤਾਂ ਨੂੰ ਦੇਖੀਏ ਅਸੀਂ, ਤਾਂ ਡਾਮਾਡੋਲ ਸਥਿਤੀ, ਕਮਜ਼ੋਰ ਸਥਿਤੀ। ਹਾਲੇਲੂਇਆ। ਪਰ ਅਸੀਂ ਉਹਨਾਂ ਹਾਲਾਤਾਂ ਨੂੰ ਨਹੀਂ ਦੇਖਣਾ, ਕਮਜ਼ੋਰੀਆਂ ਨੂੰ ਨਹੀਂ ਦੇਖਣਾ, ਇਹ ਦੇਖਣਾ ਕਿ ਮੇਰਾ ਯਿਸੂ ਕੀ ਕਹਿੰਦਾ ਆ। ਹਾਲੇਲੂਇਆ। ਉਹ ਕਹਿੰਦਾ ਕਿ ਮੈਂ ਤੁਹਾਨੂੰ ਆਪਣੀ ਸ਼ਾਂਤੀ ਦਿੰਦਾ ਆ। ਹਾਲੇਲੂਇਆ। ਅਸੀਂ ਉਹਦੀ ਸ਼ਾਂਤੀ ਪਹਿਨਣ ਦੀ ਬਜਾਏ ਅਸੀਂ ਕੀ ਆ ਦੇਖਦੇ ਹਾਂ, ਲੈ ਮੇਰਾ ਬੱਚਾ ਤਾਂ ਇਦਾਂ ਆ ਜੀ, ਮੇਰੀ ਬੇਟੀ ਤਾਂ ਇਦਾਂ ਆ ਜੀ, ਇਹਨੂੰ ਕਾਫੀ ਸਮਾਂ ਹੋ ਗਿਆ, ਇਹਦੀ ਮੈਰਿਜ ਨਹੀਂ ਹੋਈ ਸੀ, ਮੇਰੇ ਬੇਟੇ ਨੂੰ ਕਾਫੀ ਸਮਾਂ ਹੋ ਗਿਆ, ਇਹਦੀ ਮੈਰਿਜ ਨਹੀਂ ਹੋਈ, ਇਹਨੂੰ ਕੰਮ ਨਹੀਂ ਮਿਲਿਆ ਜਾਂ ਕੁਝ ਨਹੀਂ ਮਿਲਿਆ। ਹਾਲੇਲੂਇਆ। ਮੇਰੇ ਭਾਈ ਭੈਣੋ, ਤੁਹਾਡੇ ਨਾਲੋਂ ਜ਼ਿਆਦਾ ਤੁਹਾਡੇ ਪਰਮੇਸ਼ਰ ਨੂੰ ਫਿਕਰ ਆ ਉਹਦਾ, ਤੁਹਾਡੇ ਬੱਚਿਆਂ ਦਾ ਫਿਕਰ ਆ ਉਹਨੂੰ। ਹਾਲੇਲੂਇਆ। ਕਿਉਂਕਿ ਜਿਹੜੇ ਭਾਂਡੇ ਨੂੰ ਪਰਮੇਸ਼ਰ ਲੈ ਲੈਂਦਾ ਨਾ, ਉਹਨੂੰ ਬਣਾਉਂਦਾ ਆ, ਉਹ ਤਿਆਰ ਕਰਦਾ ਉਹਨੂੰ, ਉਹਨੂੰ ਆਦਰ ਦਾ ਭਾਂਡਾ ਬਣਾਉਂਦਾ ਪਰਮੇਸ਼ਰ। ਔਰ ਬਚਨ 'ਚ ਲਿਖਿਆ, ਕਹਿੰਦਾ ਜੇ ਹੱਥ 'ਚ ਵਿਗੜ ਵੀ ਜਾਵੇ ਨਾ, ਮੈਂ ਦੁਬਾਰਾ, ਜਿੱਦਾਂ ਘੁਮਿਆਰ ਭਾਂਡੇ ਨੂੰ ਤੋੜਦਾ ਹੈ ਨਾ, ਉਦਾਂ ਮੈਂ ਦੁਬਾਰਾ ਬਣਾ ਦਿੰਦਾ ਆ। ਹਾਲੇਲੂਇਆ। ਕਿਉਂਕਿ ਮੇਰਾ ਪਰਮੇਸ਼ਰ ਜਿਹੜਾ ਆ, ਬਣਾਉਣ ਵਾਲਾ ਪਰਮੇਸ਼ਰ ਆ। ਹਾਲੇਲੂਇਆ, ਹਾਲੇਲੂਇਆ। ਜੇ ਤੁਸੀਂ ਮੇਰੇ ਵਿੱਚ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਤਾਂ ਜੋ ਚਾਹੋ ਮੰਗੋ ਤੇ ਤੁਹਾਡੇ ਲਈ ਕੀ ਹੋ ਜਾਊਗਾ ਉਸ ਸਮੇਂ? ਹਾਲੇਲੂਇਆ। ਕੀ ਕਹਿੰਦਾ? ਜੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣਗੀਆਂ ਨਾ, ਤੁਸੀਂ ਮੇਰੇ ਵਿੱਚ ਰਹੋਗੇ, ਫਿਰ ਤੁਸੀਂ ਜੋ ਮੰਗੋਗੇ ਨਾ ਤੇ ਤੁਹਾਡੇ ਲਈ ਹੋ ਜਾਵੇਗਾ। ਹਾਲੇਲੂਇਆ। ਕਿਉਂਕਿ ਅਸੀਂ ਉਲਟ ਸਥਿਤੀ ਵੱਲ ਜ਼ਿਆਦਾ ਸੋਚਦੇ ਹਾਂ, ਧਿਆਨ ਕਰਦੇ ਹਾਂ, ਯਾਰ ਫਲਾਨੇ ਨੇ ਤਾਂ ਦੋ ਮੰਜ਼ਲੀ ਕੋਠੀ ਪਾ ਲਈ ਆ, ਮੇਰੇ ਕੋਲ ਤਾਂ ਹਾਲੇ ਤੱਕ ਇੱਕ ਮੰਜ਼ਿਲ ਵੀ ਨਹੀਂ ਪਈ, ਮੇਰੇ ਕੋਲ ਤਾਂ ਹਾਲੇ ਤੱਕ ਬਾਲਿਆਂ ਵਾਲੀ ਛੱਤ ਵੀ ਜਿਹੜੀ ਮਤਲਬ ਨਹੀਂ ਚੇਂਜ ਹੋਈ। ਮੇਰੇ ਭਾਈ ਭੈਣੋ, ਕਿਸੇ ਵੱਲ ਨਾ ਦੇਖੋ, ਪਰਮੇਸ਼ਰ ਨੂੰ ਕਿਸੇ ਦੇ ਨਾਲ ਕੰਪੈਰੀਜ਼ਨ ਨਾ ਕਰੋ, ਮੇਚ ਕੇ ਨਾ ਦੇਖੋ, ਮਾਪ ਕੇ ਨਾ ਵੇਖੋ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਕਹਿੰਦਾ, ਆਕਾਸ਼ ਮੇਰਾ ਸਿੰਘਾਸਣ ਆ, ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਆ। ਕਹਿੰਦੇ, ਕਿੱਦਾਂ ਦਾ ਤੁਸੀਂ ਭਵਨ ਬਣਾਓਗੇ ਜਿਹਦੇ ਵਿੱਚ ਮੈਨੂੰ ਰੱਖ ਸਕਦੇ ਆ? ਹਾਲੇਲੂਇਆ। ਕਿਉਂਕਿ ਨਵੇਂ ਨੇਮ ਦੇ ਅਨੁਸਾਰ ਪਰਮੇਸ਼ਰ ਜਿਹੜਾ ਆ, ਉਹਦਾ ਆਤਮਾ ਜਿਹੜਾ ਆ, ਸਾਡੇ ਸਰੀਰ ਦੇ ਵਿੱਚ ਰਹਿੰਦਾ ਆ। ਹਾਲੇਲੂਇਆ। ਜਿਹਨੂੰ ਭਵਨ ਵੀ ਨਹੀਂ ਰੱਖ ਸਕਦੇ।
ਹਾਲੇਲੂਇਆ। ਕਿਉਂਕਿ ਜਦੋਂ ਪਵਿੱਤਰ ਆਤਮਾ ਉਤਰਿਆ, ਇਨਸਾਨਾਂ ਉੱਤੇ ਉਤਰਿਆ, ਉਸ ਸਮੇਂ ਚੇਲਿਆਂ ਉੱਤੇ ਉਤਰਿਆ, 120 ਦੇ ਕਰੀਬ ਸੀ ਉਹ। ਹਾਲੇਲੂਇਆ। ਤੇ ਅੱਜ ਤੱਕ ਜਿਹੜਾ ਉਹੀ ਆਤਮਾ ਜਿਹੜਾ ਆ, ਸਭ ਨੂੰ ਗਾਈਡ ਕਰ ਰਿਹਾ ਆ, ਕਿਉਂਕਿ ਪ੍ਰਭੂ ਨੇ ਕਿਹਾ, ਮੈਂ ਜਾ ਰਿਹਾ, ਤੁਹਾਡੇ ਵਾਸਤੇ ਸਹਾਇਕ ਅਰਥਾਤ ਪਵਿੱਤਰ ਆਤਮਾ ਘੱਲਾਂਗਾ, ਜਿਹੜਾ ਪਿਤਾ ਦੀਆਂ ਗੱਲਾਂ ਤੁਹਾਨੂੰ ਦੱਸੇਗਾ। ਔਰ ਪਰਮੇਸ਼ਰ ਦੀਆਂ ਗੱਲਾਂ ਤਾਂ ਹੀ ਤੁਸੀਂ ਦੇਖੋਗੇ ਜੇ ਸੱਜੇ ਖੱਬੇ ਵੱਲੋਂ ਧਿਆਨ ਹਟਾਓਗੇ ਤੁਸੀਂ। Hallelujah, hallelujah, hallelujah. ਸਾਡੀਆਂ ਚਿੰਤਾ ਨੂੰ ਪਰਮੇਸ਼ਰ ਨੂੰ ਸੌਂਪਣ ਦੁਆਰਾ ਅਸੀਂ ਉਹਨਾਂ ਬਾਰੇ ਚਿੰਤਾ ਕਰਨ ਦਾ ਦ੍ਰਿੜ ਨਿਸ਼ਚੈ ਕਰ ਸਕਦੇ ਹਾਂ, ਕਿਉਂਕਿ ਉਹ ਹੁਣ ਉਹਦੀ ਚਿੰਤਾ ਆ। ਹਾਲੇਲੂਇਆ। ਇੱਕ ਯੋਧਾ ਜਿਹੜਾ ਆ, ਪ੍ਰਾਰਥਨਾ ਕਰਨ ਵਾਲਾ ਯੋਧਾ ਆ, ਉਹ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਲਈ ਚੁਣਿਆ ਹੋਇਆ ਆ। ਜੇ ਤੁਸੀਂ ਪਰਮੇਸ਼ਰ ਲਈ ਕੰਮ ਕਰਦੇ ਆ ਨਾ, ਤਾਂ ਪਰਮੇਸ਼ਰ ਨੂੰ ਫਿਕਰ ਆ ਤੁਹਾਡੇ ਵਾਸਤੇ। ਹਾਲੇਲੂਇਆ। ਪਰਮੇਸ਼ਰ ਨੂੰ ਤੁਹਾਡਾ ਫਿਕਰ ਆ, ਤੁਹਾਡੇ ਬੱਚਿਆਂ ਦਾ ਫਿਕਰ ਆ ਕਿ ਤੁਹਾਡੇ ਬੱਚਿਆਂ ਨੂੰ ਕੀ ਬਣਾਉਣਾ ਪਰਮੇਸ਼ਰ ਨੇ, ਕਿਉਂਕਿ ਉਹਨੂੰ ਪਤਾ ਕਿ ਤੁਸੀਂ ਉਹਦੀ ਮਹਿਮਾ ਲਈ, ਉਹਦੀ ਵਡਿਆਈ ਲਈ ਖੜੇ ਹੋਏ ਆ ਤੁਸੀਂ। ਹਾਲੇਲੂਇਆ। ਕਿਉਂਕਿ ਬਚਨ 'ਚ ਲਿਖਿਆ, ਦੁਨੀਆ ਦੇ ਲੋਕ ਇਹਨਾਂ ਵਸਤਾਂ ਨੂੰ ਲੱਭਦੇ ਆ। ਹਾਲੇਲੂਇਆ। ਜਦੋਂ ਅਸੀਂ ਮੱਤੀ ਦੀ 6 ਅਧਿਆਇ ਨਾ, ਉਹਦੀ 31 ਤੇ 32 ਤੇ 33 ਆਇਤ 'ਚ ਲਿਖਿਆ ਕਿ ਦੁਨੀਆ ਦੇ ਲੋਕ ਇਹਨਾਂ ਵਸਤਾਂ ਨੂੰ ਭਾਲਦੇ ਫਿਰਦੇ ਆ, ਮੈਨੂੰ ਆਹ ਵੀ ਮਿਲ ਜਾਵੇ, ਮੈਨੂੰ ਆਹ ਵੀ ਮਿਲ ਜਾਏ। ਪਰ ਤੁਹਾਡਾ ਸੁਰਗੀ ਪਿਤਾ ਜਾਣਦਾ ਆ ਕਿ ਤੁਹਾਨੂੰ ਕਿਹਨਾਂ ਵਸਤਾਂ ਦੀ ਲੋੜ ਆ। Hallelujah, hallelujah. ਪਰ ਉਹ ਕਹਿੰਦਾ ਕਿ ਕਿਸੇ ਗੱਲ ਦੀ ਤੁਸੀਂ ਚਿੰਤਾ ਨਹੀਂ ਕਰਨੀ ਹੈਗੀ, ਫਿਕਰ ਨਹੀਂ ਕਰਨਾ ਤੁਸੀਂ। Hallelujah, hallelujah.